ਤੁਸੀਂ ਦੇਖ ਰਹੇ ਹੋ PUNJAB INDIA NEWS। ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ ਚੈਨਲ ਨੂੰ ਕਰੋ ਸਬਸਕ੍ਰਾਈਬ।
ਦਰਬਾਰ ਉੱਤੇ ਪਹੁੰਚਣ ਦੀ ਕਿਰਪਾਲਤਾ ਕਰੋ ਜੀ, ਕਿਉਂਕਿ ਨਿਸ਼ਾਨ ਸਾਹਿਬ ਦੀ ਰਸਮ ਤੇ ਚਾਦਰ ਦੀ ਰਸਮ ਦਰਬਾਰ।
ਉਹਦੇ ਜਿਹਨੂੰ ਮਿਲ ਜਾਵੇ ਥਾਂ ਵੇ, ਰਹਿਮਤ ਅਲੀ ਉਹਦੇ ਉੱਤੇ ਹੋ ਜਾਵੇ ਛਾਂ ਵੇ। ਫੁੱਲ ਦੀ ਨਾ ਲੱਗੇ।
ਮੈਂ ਸੰਤੋਖ ਸਿੰਘ, ਸੇਵਾਦਾਰ ਬਾਬਾ ਗੁਲਾਬ ਸ਼ਾਹ ਜੀ ਦਰਬਾਰ, ਤੇ ਅੱਜ ਸਾਲਾਨਾ ਜੋੜ ਮੇਲਾ ਸੰਗਤਾਂ ਦੇ ਸਹਿਯੋਗ ਦੇ ਨਾਲ, ਨਗਰ ਨਿਵਾਸੀ ਸੰਗਤਾਂ, ਇਲਾਕਾ ਨਿਵਾਸੀ ਸੰਗਤਾਂ ਦੇ ਸਹਿਯੋਗ ਦੇ ਨਾਲ ਮਨਾਇਆ ਗਿਆ। ਮੇਲੇ ਤੇ ਸਰਬੱਤ ਸੰਗਤਾਂ ਨੂੰ, ਨਗਰ ਨਿਵਾਸੀ, ਇਲਾਕਾ ਨਿਵਾਸੀਆਂ ਨੂੰ ਲੱਖ ਲੱਖ ਵਧਾਈ। ਜਿਨ੍ਹਾਂ ਸੰਗਤਾਂ ਨੇ ਸੇਵਾ ਦੇ ਵਿੱਚ ਦੇਸ਼ ਵਿਦੇਸ਼ ਤੋਂ ਯੋਗਦਾਨ ਪਾਇਆ, ਉਹ ਸਾਰਿਆਂ ਦੇ ਧੰਨਵਾਦੀ ਆਂ। ਮੇਲੇ ਦੇ ਵਿੱਚ ਅਟੁੱਟ ਲੰਗਰ ਚੱਲਿਆ, ਚਾਹ ਪਕੌੜਿਆਂ ਦਾ ਲੰਗਰ, ਬਾਬਾ ਜੀ ਦਾ ਲੰਗਰ, ਤੇ ਕਲਾਕਾਰਾਂ ਨੇ ਹਾਜ਼ਰੀ ਲਵਾਈ ਆ। ਤੇ ਹੁਣ ਸਾਡੇ ਜਿਹੜੇ ਨਕਾਲ ਪਾਰਟੀ ਆ, ਉਹ ਹਾਜ਼ਰੀ ਲਵਾ ਰਹੇ ਆ। ਤੇ ਸੰਤ ਮਹਾਂਪੁਰਸ਼ ਵੱਖ-ਵੱਖ ਡੇਰਿਆਂ ਤੋਂ ਸਾਰੇ, ਸਾਡੇ ਫਕੀਰ ਸਭਾ ਦੇ ਪ੍ਰਧਾਨ ਲੱਕੀ ਲਾਡੀ ਸਾਈਂ ਜੀ, ਉਹ ਵੀ ਪਹੁੰਚੇ ਹਨ।
ਸੰਤ ਮਹਾਂਪੁਰਸ਼ ਪਹੁੰਚੇ ਜੀ।
ਤੇ ਹੋਰ ਬਾਬਾ ਸਾਡੇ ਕਧਾਲਾ ਜੱਟਾਂ ਤੋਂ, ਘੋੜਾ ਬਾਹਾ ਤੋਂ, ਵੱਖ-ਵੱਖ ਡੇਰਿਆਂ ਤੋਂ, ਨਰਿਆਲਾਂ ਤੋਂ, ਤੇ ਹੋਰ ਰਾਮ ਜੀ ਸਾਡੇ ਕਦਾਲੇ ਤੋਂ, ਬਾਬਾ ਸਾਡੇ ਜੀ ਖੋਖਰਾਂ ਤੋਂ, ਕਾਲਾ ਬਾਬਾ ਜੀ, ਪਿੰਟੂ ਬਾਬਾ ਜੀ, ਬਾਬਾ ਤਰਸੇਮ ਸ਼ਾਹ ਜੀ, ਸਾਡੇ ਗੁਰੂ ਮਹਾਰਾਜ ਜੀ ਲੱਕੀ ਸਾਈਂ ਜੀ, ਤੇ ਉਹਨਾਂ ਦੇ ਨਾਲ ਬਾਬਾ ਪ੍ਰਿਥੀ ਸਿੰਘ ਬਾਲੀ ਜੀ ਹਾਜ਼ਰੀ ਲਵਾ ਕੇ ਗਏ ਹਨ। ਸਾਰੇ ਸੰਤਾਂ ਮਹਾਂਪੁਰਸ਼ਾਂ ਦਾ ਧੰਨਵਾਦ, ਨਗਰ ਨਿਵਾਸੀ ਸੰਗਤਾਂ ਦਾ, ਇਲਾਕਾ ਨਿਵਾਸੀ ਸੰਗਤਾਂ ਦਾ ਧੰਨਵਾਦ, ਜਿਹੜੇ ਸੇਵਾਦਾਰ ਸੇਵਾ ਨਿਭਾ ਰਹੇ ਆ ਉਹਨਾਂ ਦਾ ਵੀ ਧੰਨਵਾਦ। ਜੈ ਪੀਰਾਂ ਦੀ, ਜੈ ਪੀਰਾਂ ਦੀ, ਜੈ ਪੀਰਾਂ ਦੀ।